ਬਾਈ ਸਤਿ ਸ੍ਰੀ ਅਕਾਲ। ਜਿਹੜਾ ਅਨਮੋਲ ਵਾਲੀ ਬਾਜੀ ਦਾ ਰੌਲਾ ਸੀ ਨਾ, ਕਾਕੇ ਕਾ ਤੇ ਮੂਸੀ ਕਾ, ਇਹਨਾਂ ਦਾ ਬਾਈ ਸਮਝੌਤਾ ਸਾਰੇ ਬੰਦੇ ਭਰਾਵਾਂ ਨੇ ਸਾਰਿਆਂ ਨੇ ਬਹਿ ਕੇ ਸਾਰਿਆਂ ਨੇ ਸਮਝੌਤਾ ਕਰਾਤਾ। ਕੋਈ ਗੱਲ ਨਹੀਂ ਇਹਨਾਂ ਦੀ, ਸਾਰਿਆਂ ਦਾ ਰੌਲਾ ਨਿਬੜ ਗਿਆ ਇਹਨਾਂ ਦਾ। ਜਿਹੜਾ ਹੋਰ ਬੰਦਾ ਕੋਈ ਇਹਨਾਂ ਕੋਈ ਗਾਂਹ ਰਿਕਾਰਡਿੰਗ ਨਾ ਪਾਵੇ ਕੋਈ ਵੀ, ਨਾ ਦੋਨੇ ਪਾਸੋਂ ਨਹੀਂ ਪੈਣਗੀਆਂ, ਕੋਈ ਹੋਰ ਬੰਦਾ ਕਿੰਤੂ ਪਰੰਤੂ ਨਾ ਕਰੇ। ਇਹਨਾਂ ਦੇ ਸਭ ਕੁਝ ਠੀਕ ਠਾਕ ਆ, ਸਭ ਭਰਾ ਆਪਦੇ ਇਕੱਠੇ ਹੋ ਗਏ, ਜੇ ਕਿਸੇ ਦਾ ਕੋਈ ਰੌਲਾ ਨਹੀਂ ਇਹਨਾਂ ਦਾ। ਸਾਰਿਆਂ ਨੂੰ ਬਾਜੀ ਜਿਹੜਾ ਇਹਨਾਂ ਨੇ ਆਪਸ ਵਿੱਚ ਬਹਿ ਕੇ ਕਰ ਲਿਆ, ਸਾਰਾ ਨਿਬੇੜਤਾ। ਜਿਹੜਾ ਕੋਈ ਹੱਕ ਆ ਬਾਈ ਜਿਵੇਂ ਕਰਤੇ ਸਾਰਿਆਂ ਨੇ ਫੈਸਲਾ ਕਰਕੇ ਉਵੇਂ ਸਾਰੇ ਭਰਾ ਹੀ ਮੰਨ ਗਏ, ਕਿਸੇ ਨੇ ਨਹੀਂ ਮੋੜਿਆ, ਅਸੀਂ ਬਹਿ ਕੇ ਫੈਸਲਾ ਕਰਾਤਾ। ਠੀਕ ਹੈ ਜੀ, ਧੰਨਵਾਦ ਜੀ।
ਸਾਰੇ ਕਬੂਤਰ ਵਾਲੇ ਵੀਰਾਂ ਨੂੰ ਇੱਕ ਵੀਰ ਜਿਹੜਾ ਆਪਣਾ ਮਤਲਬ ਨਮੋਲ ਵਾਲੀ ਬਾਜੀ ਤੇ ਜਿਹੜਾ ਕਾਪੀ ਤੇ ਕੋਈ ਫੈਸਲਾ ਦਿੱਤਾ ਗਿਆ, ਗਲਤ ਦਿੱਤਾ ਗਿਆ, ਸਹੀ ਦਿੱਤਾ ਗਿਆ ਸੀ ਤੋਂ ਬਾਅਦ, ਉਹ ਬਾਈ ਸਾਡਾ ਬਹਿ ਕੇ ਜਿਹੜਾ ਮਤਲਬ ਕਾਕੇ ਈਲਵਾਲ ਗਰੁੱਪ ਨਾਲ ਵੀ ਨਿਬੜ ਗਿਆ ਸਾਡਾ, ਠੀਕ ਹੈ, ਤੇ ਸੀਰੇ ਨਾਲ ਵੀ ਨਿਬੜ ਗਿਆ। ਤੇ ਜਿਹੜੇ ਵੀ ਵੀਰ ਭਰਾ ਕੋਈ ਵੀ ਸੀਰੇ ਨੇ ਜੋ ਵੀ ਜੱਜਮੈਂਟ ਦਿੱਤੀ ਉਸ ਟਾਈਮ ਗਲਤ ਦਿੱਤੀ ਗਈ, ਸਹੀ ਦਿੱਤੀ ਗਈ, ਉਹ ਨਿਬੜ ਚੁੱਕਿਆ ਫੈਸਲਾ ਸਾਡਾ ਵੀਰੇ। ਇਸ ਕਰਕੇ ਕੋਈ ਵੀ ਵੀਰ ਭਰਾ ਨੂੰ ਅਸੀਂ ਕਹਿੰਦੇ ਆ, ਕਿਤੇ ਵੀ ਬਾਜੀ ਤੇ ਸੀਰਾ ਮਿਲੇ ਜਾਂ ਕਿਤੇ ਵੈਸੇ ਮਿਲੇ ਜਾਂ ਕੋਈ ਕਿਤੇ ਵੀਡੀਓ ਜਾਂ ਲਾਈਵ ਕੋਈ ਕਮੈਂਟਾਂ 'ਚ ਇਹਦੇ ਵਾਸਤੇ ਕੋਈ ਗਲਤ ਕਮੈਂਟ ਨਾ ਕਰੇ। ਇਹਨੇ ਜੋ ਜੱਜਮੈਂਟ ਉਸ ਟਾਈਮ ਸਹੀ ਲੱਗੀ ਸੀ ਇਹਨੂੰ ਦੇਤੀ। ਹੁਣ ਸਾਡਾ ਬਹਿ ਕੇ ਬਾਈ ਮੂਸ਼ੀ ਬੈਠਾ ਉਧਰ ਘਰ ਦੇ ਕੈਮਰਾ ਕੋਈ ਗੱਲ ਨਹੀਂ ਆ, ਬਾਈ ਸੁੱਖੇ ਵਰਗੇ, ਜੋਤ ਵਰਗੇ ਸਾਰੇ ਭਰਾ ਬੈਠੇ ਆ ਤੇ ਸਾਡਾ ਜਿਹੜਾ ਹੈਗਾ ਬਾਈ ਬਹਿ ਕੇ ਨਿਬੜ ਗਿਆ। ਇਸ ਕਰਕੇ ਕੋਈ ਵੀ ਵੀਰ ਭਰਾ ਇਸ ਮੁੱਦੇ ਤੇ ਨਾ ਸੀਰੇ ਨਾਲ ਨਾ ਕਿਸੇ ਹੋਰ ਨਾਲ ਗੱਲ ਨਾ ਕਰੇ ਵੀਰੇ। ਧੰਨਵਾਦ।